कौन है जेल में?
ਆ ਸੁਣਿਓ।
आजाद हो गया वो।
ਆਜ਼ਾਦ ਹੋ ਗਿਆ ਉਹ, ਹਨਾ? ਇੱਕ ਉਹ ਆਸਾਰਾਮ ਹੁੰਦਾ ਸੀ, ਐ ਨੱਚਦਾ ਸੀ, ਦੇਖਿਆ ਨਾ? ਅਕਾਲ ਪੁਰਖ ਕੌਣ ਹੈ? ਸਿਰਫ ਉਹ ਪਰਮਾਤਮਾ, ਇੱਕ ਓੰਕਾਰ। ਕਦੀ ਜੀ ਐਂ ਕਰਤਾ ਜੀ, ਜੇਲ੍ਹ 'ਚ ਬੈਠੇ ਨੇ, ਹਨਾ? ਮਰਡਰ ਦੇ ਕੇਸ ਨੇ, ਮਰਡਰ ਦੇ ਚਾਰਜ ਤੱਕ ਅੰਦਰ ਨੇ, ਤੇ ਉਹ ਕਹਿੰਦੇ ਨਹੀਂ ਜੀ, ਸਾਡੇ ਬਾਬੇ ਨੂੰ ਸੁੱਖ ਜਨਾਉ ਗਲਤ ਬੋਲਿਆ। ਲੈ, ਉਹ ਡੇਰਾਵਾਦ ਕੌਮ ਦੀਆਂ ਜੜ੍ਹਾਂ 'ਚ ਬਹਿ ਗਿਆ। ਇਹ ਸਭ ਪਖੰਡੀ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ। ਅਕਾਲ ਪੁਰਖ ਸਿਰਫ ਇੱਕੋ ਹੈ, ਉਹ ਪਰਮਾਤਮਾ ਹੈ। ਜਿਹੜੇ ਬੰਦੇ ਨੇ ਬੰਦੇ ਦੀ ਜੂਨ 'ਚ ਜਨਮ ਲੈ ਲਿਆ, ਉਹ ਰੱਬ ਨਹੀਂ ਹੋ ਸਕਦਾ, ਹਨਾ? ਚਾਹੇ ਉਹ, ਮੈਂ ਤੁਹਾਨੂੰ ਪਤਾ ਮੇਰਾ ਰੋਸ਼ਨੀ ਦੇ ਮੇਲੇ ਤੇ ਵੀ ਉਹਨਾਂ ਨਾਲ ਪੰਗਾ ਪਿਆ ਸੀ ਜਿਹੜਾ ਜੇਲ੍ਹ ਦੇ ਵਿੱਚ ਹੈ, ਹਨਾ? ਚਾਹੇ ਉਹ ਸਰਸੇ ਵਾਲਾ ਸਾਧ ਹੈ ਤੇ ਚਾਹੇ ਉਹ ਕੱਲ੍ਹ ਵਾਲਾ ਪਾਸਟਰ ਬਜਿੰਦਰ ਹੈ। ਦੇਖਿਆ ਤੁਸੀਂ ਉਹਦੀ ਵੀਡੀਓ?
कौन है जेल में?
ਆ ਸੁਣਿਓ।
आजाद हो गया वो।
ਆਜ਼ਾਦ ਹੋ ਗਿਆ ਉਹ।
गुड न्यूज़ मिल रही है आपको। कोई कहे इसकी जमानत नहीं हो सकती, ये बुक्की में फंस गया है, ये स्मैक में फंस गया है।
ਕੋਈ ਕਹੇ ਬੁੱਕੀ ਮੇਂ ਫਸ ਗਿਆ, ਇਹ ਕੱਲ੍ਹ ਕਰਦਾ, ਇਹ ਐ ਲੋਕਾਂ ਨੂੰ ਛੂ ਮੰਤਰ ਕਰਕੇ ਐ ਕੰਬਦੇ ਸੀ। ਦੇਖਿਆ ਆਪ ਕਿੱਥੇ ਹੈ? ਉਮਰ ਕੈਦ ਹੋ ਗਈ, ਉਹ ਵੀ ਕਦੋਂ ਤੱਕ? ਮਰਨ ਤੱਕ। ਹੁਣ ਸੁਣ ਲਓ ਮੇਰੀ ਗੱਲ, ਹੈਨਾ? ਜਿਹੜਾ ਈਸਾਈ ਧਰਮ ਹੈ, ਆਪਦੇ ਆਪ 'ਚ ਬਹੁਤ ਪਵਿੱਤਰ ਤੇ ਵੱਡਾ ਧਰਮ ਹੈ, ਹੈਨਾ? ਗੋਰੇ ਅੰਗਰੇਜ਼ ਲੋਕ ਉਹਨੂੰ ਮੰਨਦੇ ਨੇ ਤੇ ਸਾਡੇ ਵਾਲਿਆਂ ਨੇ ਮਖੌਲ ਬਣਾਤਾ ਸੀ। ਐ ਹੱਥ ਧਰਦਾ ਸੀ, ਐ ਕੰਬਣ ਲੱਗ ਜਾਂਦੇ ਸੀ। ਦੇਖਿਆ ਸੀ, ਹਨਾ? ਕਮੇਡੀ ਕਿੱਡੂ ਕਿੱਡੂ ਵਧੀਆ ਕਰਦਾ ਸੀ, ਭੋਟੂ ਸ਼ਾਹ ਤੋਂ ਵਧੀਆ ਕਮੇਡੀ ਕਰਦਾ ਸੀ, ਜਸਵਿੰਦਰ ਭੱਲੇ ਵਾਂਗੂ ਕਮੇਡੀ ਕਰਦਾ ਸੀ। ਉਹ ਕਮਲੇ ਲੋਕ ਇਹਨੂੰ ਦੇਖ ਦੇਖ, ਉਹ ਕਹਿੰਦਾ ਉਹਨੇ ਮਰਡਰ ਕਰਤਾ, ਕਹਿੰਦਾ ਚਾਹੇ ਚਾਰ ਬੰਦੇ ਮਾਰ ਦਿਓ। ਸੁਣੀ ਹੈ ਨਾ ਤੁਸੀਂ? ਕਹਿੰਦਾ ਉਹ ਆਜ਼ਾਦ ਹੈ। ਹੁਣ ਆਪ ਆਜ਼ਾਦ ਹੋ ਜਾ ਭਾਈ। ਹੁਣ ਉੱਥੇ ਪੈਰਾਂ ਭਰ ਬਹਿ ਗਿਆ, ਗੋਡਿਆਂ ਭਰ ਬਹਿ ਗਿਆ ਜੱਜ ਮੂਹਰੇ, ਮੇਰੇ ਨਿੱਕੇ ਨਿੱਕੇ ਨਿਆਣੇ ਨੇ, ਕਹਿੰਦਾ ਮੈਨੂੰ ਛੱਡ ਦਿਓ। ਉਹ ਜਿਹੜੀਆਂ ਕੀਤੀਆਂ ਨੇ ਉਹਦੀਆਂ ਸਜ਼ਾ ਕਿਵੇਂ ਮਿਲਣੀ ਆ, ਹਨਾ? ਇੱਕ ਉਹ ਆਸਾਰਾਮ ਹੁੰਦਾ ਸੀ, ਐ ਨੱਚਦਾ ਸੀ, ਦੇਖਿਆ ਨਾ, ਹਨਾ? ਇੱਕ ਆਹ ਜਿਹੜਾ ਆਹ ਬਾਬਾ ਹੁਣ ਵੀ ਜੇਲ੍ਹ 'ਚ ਰਾਮਪਾਲ, ਤੇ ਇੱਕ ਸਰਸੇ ਵਾਲਾ, ਇੱਕ ਆ ਬਜਿੰਦਰ। ਉਹ ਸਾਰੇ ਬਾਬਿਆਂ ਤੇ ਕਰੋਪੀ ਆਈ ਹੋਈ ਹੈ। ਬਾਬੇ ਨਹੀਂ, ਇਹ ਢਕਵੰਜੀ ਨੇ, ਇਹ ਤੁਹਾਨੂੰ ਮਗਰ ਲਾਉਂਦੇ ਨੇ। ਹੁਣ ਕਰੇ ਤਾਂ ਮਾਰੇ ਮੰਤਰ, ਅੱਗੇ ਹੱਥ ਧਰ ਕੇ ਇਸਕਾ ਕੈਂਸਰ ਠੀਕ ਕਰ ਦਿਆ ਜੇ। ਦੇਖੋ, ਐ ਕੰਬਦਾ ਹੁੰਦਾ ਸੀ, ਹਨਾ? ਤੇ ਅਸੀਂ ਤਾਂ ਹੱਸਦੇ ਹੁੰਦੇ ਸੀ, ਉਹ ਲੋਕ ਕਮਲੇ ਨੇ ਜਿਹੜੇ ਇਹਨੂੰ ਪੂਜੀ ਜਾਂਦੇ ਨੇ। ਗੱਲ ਕੀ ਹੈ? ਅਨਪੜ੍ਹਤਾ। ਅਨਪੜ੍ਹਤਾ ਇੰਨੀ ਕੁ ਜ਼ਿਆਦਾ ਕਿ ਅਸੀਂ ਬੰਦਿਆਂ ਨੂੰ ਰੱਬ ਮੰਨਣ ਲੱਗ ਗਏ। ਜਿਹਨੇ ਬੰਦੇ ਦਾ ਜਾਮਾ ਲੈ ਲਿਆ, ਉਹ ਰੱਬ ਨਹੀਂ ਹੋ ਸਕਦਾ, ਉਹ ਪਰਮਾਤਮਾ ਨਹੀਂ ਹੋ ਸਕਦਾ, ਉਹ ਅਕਾਲ ਪੁਰਖ ਨਹੀਂ ਹੋ ਸਕਦਾ। ਅਕਾਲ ਪੁਰਖ ਕੌਣ ਹੈ? ਸਿਰਫ ਉਹ ਪਰਮਾਤਮਾ, ਇੱਕ ਓੰਕਾਰ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ, ਗੁਰਬਾਣੀ ਨੂੰ ਮੰਨੋ, ਹੈਨਾ? ਹਿੰਦੂ ਵੀਰ ਭਗਵਤ ਗੀਤਾ ਨੂੰ ਆਪਦਾ ਮੰਨਣ, ਕੁਰਾਨ ਸ਼ਰੀਫ ਨੂੰ ਮੁਸਲਮਾਨ ਵੀਰ ਮੰਨਣ, ਬਾਈਬਲ ਨੂੰ ਜਿਹੜੇ ਈਸਾਈ ਵੀਰ ਹੈ ਉਹ ਮੰਨਣ, ਪੂਜਣ ਉਹਨਾਂ ਨੂੰ, ਹੈਨਾ? ਹੋਰ ਜਿੰਨੇ ਸਾਰੇ ਗ੍ਰੰਥ ਹੈ, ਸਾਰਿਆਂ ਦਾ ਸਤਿਕਾਰ ਕਰੋ। ਪਰ ਯਾਰ ਜਿਹੜਾ ਬੰਦਾ ਹੈ, ਜਿਹੜਾ ਐਂ ਢਕਵੰਜ ਕਰਦਾ, ਹੱਥ ਰੱਖਤਾ ਕੈਂਸਰ ਠੀਕ ਹੋ ਜੂ, ਐਂ ਕਰ ਦੂ, ਤੇ ਆਪਦੀ ਵਾਰੀ ਹੁਣ ਕੀ ਹੋਇਆ? ਇਹਨੂੰ ਪੁੱਛੇ ਤਾਂ ਇਹਨੂੰ ਪਾਸਟਰ ਬਜਿੰਦਰ ਨੂੰ, ਕਹਿੰਦਾ ਮੇਰੇ ਨਿੱਕੇ ਨਿਆਣੇ ਨੇ, ਮੈਨੂੰ ਛੱਡ ਦਿਓ।
मर्डर।
ਮਰਡਰ ਲੈ।
बंदा मार दिया।
यस।
खत्म।
यस।
उसको बोल, चार भी मार तो भी तू आजाद हो गया, जा।
ਲੈ, ਚਾਰ ਵੀ ਮਾਰ ਦੇ ਤੂੰ ਫਿਰ ਵੀ ਆਜ਼ਾਦ ਹੋ ਗਿਆ। ਤੂੰ ਕਿਹੜਾ ਯਾਰ ਜੱਜ ਲੱਗਿਆ ਯਾਰ? Who are you? ਤੇਰੇ ਕੋਲ ਕੀ ਪਾਵਰ ਹੈ ਯਾਰ? ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਦੇ ਹੋ ਤੁਸੀਂ। ਐਂ ਆ ਦੂਜੇ ਜਿਹੜੇ ਬਾਬਿਆਂ ਵਾਲੇ, ਇਹਨਾਂ ਦੇ ਭਗਤ ਕਦੀ ਜੀ ਐਂ ਕਰਤਾ ਜੀ, ਜੇਲ੍ਹ 'ਚ ਬੈਠੇ ਨੇ, ਹਨਾ, ਮਰਡਰ ਦੇ ਕੇਸ ਨੇ, ਮਰਡਰ ਦੇ ਚਾਰਜ ਤਹਿਤ ਅੰਦਰ ਨੇ, ਤੇ ਉਹ ਕਹਿੰਦੇ ਨਹੀਂ ਜੀ ਸਾਡੇ ਬਾਬੇ ਨੂੰ ਸੁੱਖ ਜਨਾਉ ਗਲਤ ਬੋਲਿਆ। ਲੈ, ਉਹ ਫਿੱਟੇ ਲਾਹਨਤ ਤੁਹਾਡੇ, ਉਹ ਪੱਗਾਂ 'ਚ ਸਿਰ ਫਸਾਈ ਫਿਰਦੇ ਹੋ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸ਼ਰਮ ਕਰ ਲਓ। ਆ ਜਿਹੜਾ ਆ ਬੰਦੇ ਨੇ ਕੀਤਾ, ਆ ਬਜਿੰਦਰ ਪਾਸਟਰ ਨੇ, ਉਹ ਭੁਗਤ ਲਿਆ। ਇਸ ਲਈ ਜਿਹੜੇ ਸਿੱਖੋ ਤੁਹਾਡਾ ਧਰਮ ਬਦਲਾਉਂਦੇ ਨੇ, ਖਾਸ ਕਰਕੇ ਜਿਹੜੇ ਸਾਡੇ ਐਸਸੀ ਭਰਾ ਨੇ, ਇਹਨਾਂ ਦੇ ਮਗਰ ਨਾ ਲੱਗੋ। ਇਹਨਾਂ ਦੇ ਪੱਲੇ ਕੱਖ ਨਹੀਂ ਹੈ, ਕੱਖ ਨਹੀਂ ਹੈ। ਤੇ ਇੱਕ ਮੇਰੀ ਬੇਨਤੀ, ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰੇ, ਜਿਹੜੇ ਗਰੀਬ ਸਿੱਖ ਨੇ ਉਹਨਾਂ ਦਾ ਖਿਆਲ ਕਰੋ ਭਾਈ, ਹਨਾ। ਤੁਸੀਂ ਕੋਈ ਵੱਡਾ ਕਾਲਜ, ਵੱਡਾ ਹਸਪਤਾਲ ਅਤੇ ਗਰੀਬ ਸਿੱਖਾਂ ਦੇ ਲਈ ਕੋਈ ਨਾ ਕੋਈ ਰੁਜ਼ਗਾਰ ਦੇ ਮੌਕੇ ਜਾਂ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਪ੍ਰਦਾਨ ਕਰੋ ਜਿਹਦੇ ਨਾਲ ਉਹਦਾ ਜੀਵਨ ਬਸਰ ਸਹੀ ਕਰ ਸਕਣ, ਤਾਂ ਜੋ ਇਹ ਸਾਡੇ ਲੋਕਾਂ ਨੂੰ ਭਰਮਾ ਨਾ ਸਕਣ। ਇਹ ਭਰਮਾਉਂਦੇ ਨੇ, ਇਹ ਆਪਦੇ ਜਾਲ 'ਚ ਫਸਾਉਂਦੇ ਨੇ। ਸਿਰਫ ਤੇ ਸਿਰਫ ਜਾਲ 'ਚ ਫਸਾਉਣ ਦੇ ਲਈ ਆ ਪਾਸਟਰ ਬਜਿੰਦਰ ਹੋ ਗਿਆ, ਹਨਾ, ਇੱਕ ਦੋ ਇਹਨਾਂ ਦੇ ਹੋਰ ਨੇ, ਇਹ ਢਕਵਾਂਜਬਾਜ਼ੀਆਂ ਕਰਦੇ ਨੇ, ਐਂ ਕੰਬਦੀਆਂ ਨੇ ਬੁੜੀਆਂ, ਭੂਤੋ ਨਿਕਲ ਗਈ ਫਲਾਣਾ, ਸਭ ਪੇਡ ਨੇ। ਤੁਹਾਨੂੰ ਭਰਮਾਇਆ ਜਾਂਦਾ ਹੈ, ਤੁਹਾਨੂੰ ਫਸਾਇਆ ਜਾਂਦਾ ਹੈ, ਇਸ ਲਈ ਇਹਨਾਂ ਦੇ ਚਾਲਾਂ 'ਚ ਨਾ ਫਸੋ, ਹਨਾ। ਚਲੋ ਹੁਣ ਭੁਗਤੋ ਭਾਈ ਸਜ਼ਾ। ਸੋ ਇਸ ਲਈ ਮੈਂ ਸਾਰੇ ਜਿਹੜੇ ਸਾਡੇ ਪੰਜਾਬੀ ਭਰਾ ਨੇ, ਇਹਨਾਂ ਨੂੰ ਬੇਨਤੀ ਕਿ ਇਹਨਾਂ ਦੇ ਢਕਵਾਂਜੇ 'ਚ ਨਾ ਆਓ, ਚਾਹੇ ਉਹ ਕੋਈ ਵੀ ਬਾਬਾ ਹੈ। ਇਹ ਸਭ ਗੰਦੇ ਨੇ, ਸਭ ਤੇ ਕ੍ਰਿਮੀਨਲ ਚਾਰਜਾਂ ਤਹਿਤ ਪਰਚੇ ਦਰਜ ਨੇ। ਆਓ ਅਸੀਂ ਅਕਾਲ ਪੁਰਖ ਨੂੰ ਮੰਨੀਏ ਅਤੇ ਉਸ ਅਕਾਲ ਪੁਰਖ ਦੇ ਹੋਈਏ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।